ਆ ਓਏ ਰੈਂਬੋ, ਆ ਓਏ ਰੈਂਬੋ, ਨਾਲ ਸੇਬੀ ਵੀ ਪੁੱਜਾ।
ਯੂਵੀ, ਯੂਵੀ ਪੁੱਤ ਵੀ ਆ ਗਿਆ। ਰੈਂਬੋ, ਇੱਕ ਮਿੰਟ ਜੀ ਸਰਬਜੀਤ ਜੀ। ਰੈਂਬੋ ਲਾਲ ਪੱਟੀ ਬੰਨਤੀ ਫਿਰ ਜੁਵੀ ਦੇ ਕਰੀ ਤਾੜੀ। ਮੁੰਡਿਆ ਵੇ ਸੋਹਣਿਆ ਸੁਨੱਖਿਆ, ਕੌਡੀ ਵਾਲਿਆਂ ਨੇ ਨਾਂ ਤੇਰਾ ਰੱਖਿਆ।
Rambo, Rambo, Yuvi ਨਾਲ ਕਹਿੰਦੇ ਛੋਟਾ ਰੈਂਬੋ ਵੀ ਪੁੱਜ ਗਿਆ ਮੇਰੇ ਮਿੱਤਰੋ।
Rambo, Rambo, Rambo. ਇੱਕ
ਬਾਪੂ ਪਹਿਲ ਸਿੰਘ ਦੀ, ਬਾਪੂ ਪਹਿਲਵਾਨ ਦੇ ਕਹਿੰਦੇ ਐਨ
ਯੁਵੀ, ਯੁਵੀ ਪੁੱਤ ਇੱਧਰ ਆ ਸਾਹਮਣੇ ਹੰਦੇ ਹੰਦੇ। ਓਏ ਜਿਹੜੇ ਜਿਹੜੇ ਕਹਿੰਦੇ ਆ ਵੀ ਯੁਵਰਾਜ ਸਿੰਘ ਵੀ ਦੁਨੀਆ ਤੇ ਜੱਗੂ ਵਾਂਗੂ ਸਾਜੇ, ਕਰੀ ਤਾੜੀ ਮਾਰ ਕੇ ਹੱਲਾ ਸ਼ੇਰੀ ਦੇ ਦਈਏ।
ਔਰ
ਲੈ ਵੀ ਹਾਕਮ ਵਾਲੀਆ, ਜਦੋਂ ਲੋਕਾਂ ਦਾ ਪਿਆਰ ਮਿਲ ਜਾਵੇ ਨਾ, ਫਿਰ ਵਾਹਿਗੁਰੂ ਦੀ ਕਿਰਪਾ ਨਾਲ ਕਹਿੰਦੇ ਗੁੱਡੀ ਬਾਕੀ ਅੰਬਰਾਂ 'ਚ ਚੜ ਜਾਂਦੀ ਹੈ। ਪਰ ਮੈਚ ਸਮਾਪਤ ਹੈ। ਰਾਜ ਸ਼ੇਰੋਂ ਵਾਲੇ ਮੁੰਡੇ ਜਿੱਤ ਗਏ ਜੀ। ਰਾਜ ਸ਼ੇਰੋਂ
ਜਿਹੜੀ ਰੈਂਬੋ ਦੇ ਕਹਿੰਦੇ ਸਿਰ ਦੇ ਰੈਂਬੋ ਦੇ ਸਿਰ ਦੇ ਉੱਪਰ ਜਿਹੜੀ ਲਾਲ ਰੰਗ ਦੀ ਪੱਟੀ ਬੰਨੀ ਹੈ ਨਾ, ਇਹ ਵੀ ਇੱਕ ਮਹਾਪੁਰਸ਼ਾਂ ਦਾ ਆਸ਼ੀਰਵਾਦ ਆ ਮੇਰੇ ਪੰਜਾਬੀ ਵੀਰੋ।
ਭੋਲੇ ਦਾ ਸ਼ੇਰੋਂ ਦੀ ਟੀਮ ਜਿੱਤ ਗਈ ਜੀ, ਨੋਟ ਕਰ ਲਓ।
ਇਹ ਮੁੰਡਾ ਕਹਿੰਦੇ ਦੁਨੀਆ ਦੇ ਉੱਪਰ ਛਾਇਆ ਹੋਇਆ ਹੈ। ਅੱਜ ਪੀਕ ਤੇ ਚੱਲਦਾ ਕਹਿੰਦੇ ਜੱਗੂ ਹਾਕਮ ਵਾਲੀਆ। ਇਹਦੀ ਟੱਕਰ ਕਹਿੰਦੇ ਹਰਿਆਣੇ ਵਾਲੇ ਸ਼ੀਲੂ ਨਾਲ ਆ ਮੇਰੇ ਮਿੱਤਰੋ। ਪਰ ਇਹ ਭਰਾਵਾਂ ਤੋਂ ਵੱਧ ਪਿਆਰ ਹੈ, ਭਰਾਵਾਂ ਤੋਂ ਵੱਧ ਪਿਆਰੇ। ਸਾਰੀਆਂ ਗੱਲਾਂ ਬਾਤਾਂ ਗਰਾਊਂਡ ਦੀਆਂ ਹੁੰਦੀਆਂ ਤੇ ਬਾਹਰ ਤੇ ਇਹਨਾਂ ਦਾ ਬੜਾ ਸਤਿਕਾਰ ਹੁੰਦਾ, ਬੜਾ ਪਿਆਰ ਹੁੰਦਾ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਚੜ੍ਹਦੀ ਕਲਾ ਬਖਸ਼ਣ।
ਮਾਨ ਝੰਡੂਕੇ ਦੇ ਜਲਵੇੜੇ ਦਾ ਮੈਚ ਜਿਹੜਾ ਆਪਾਂ ਜਲਦੀ ਸ਼ੁਰੂ ਕਰ ਲਈਏ। ਹਾਕਮ ਵਾਲੇ ਦੀ ਟੀਮ ਜਿਹੜੀ ਗਰਾਊਂਡ ਦੇ ਵਿੱਚ ਆ, ਮੈਂ ਬੇਨਤੀ ਕਰਦਾ ਵੀ ਗੁਰਦਾਸਪੁਰ ਦੀ ਟੀਮ ਉਹ ਜਲਦੀ ਗਰਾਊਂਡ ਦੇ ਵਿੱਚ ਆ ਜਾਵੇ।
ਔਰ ਜੱਗੂ ਕਹਿੰਦਾ ਵੀ ਜੇ ਅੱਜ ਕਿਸੇ ਮਕਾਮ ਤੇ ਹੈਗਾ ਉਹ ਬਾਬਾ ਕਿਸ਼ੋਰ ਦਾਸ ਦੀ ਕਿਰਪਾ ਸਦਕਾ। ਇੱਕ ਵਾਰੀ ਤਾੜੀਆਂ ਮਾਰ ਦਿਓ ਧੰਨ ਧੰਨ ਬਾਬਾ ਕਿਸ਼ੋਰ ਦਾਸ ਦੇ ਨਾਂ ਦੀ, ਤਾੜੀਆਂ ਮਾਰ ਦਿਓ ਜ਼ੋਰਦਾਰ।
ਰਵੀ ਸਰੋਏ ਦੀ
ਬਾਬਾ ਕੇਸਰ ਦਾਸ ਉੱਥੇ ਸੇਵਾ ਕਰਦਾ, ਕਹਿੰਦੇ ਬਾਬਾ ਕੇਸਰ ਦਾਸ ਜੀ ਜਿਨ੍ਹਾਂ ਨੇ ਸੰਤਾਂ ਮਹਾਪੁਰਸ਼ਾਂ ਦੇ ਧੂਣੇ ਤੋਂ ਇਹ ਪੱਟੀ ਕਹਿੰਦੇ ਦਿੱਤੀ ਹੈ ਮੇਰੇ ਮਿੱਤਰੋ। ਦੁੱਖ ਸੁੱਖ ਦਾ ਸਾਥੀ ਹੈ ਕਹਿੰਦੇ ਜੱਗੂ ਦਾ ਮੇਰੇ ਪੰਜਾਬੀ ਨੂੰ। ਡੇਢ ਦੋ ਮਹੀਨੇ ਪਹਿਲਾਂ ਮੇਰੇ ਪਿੰਡ ਐਕਸੀਡੈਂਟ ਹੋਇਆ ਸੇਬੀ ਦਾ, ਉਹਦੀ ਸਕੂਟਰੀ ਟੁੱਟ ਗਈ, ਪਰਿਵਾਰ ਦੇ ਸੱਟਾਂ ਜ਼ਿਆਦੇ ਲੱਗੀਆਂ ਔਰ ਇੱਕ ਮੋਟਰਸਾਈਕਲ ਜਿੱਤ ਕੇ ਕਹਿੰਦੇ ਆਪਣੇ ਸਾਹਾਂ ਤੋਂ ਪਿਆਰੇ ਭਰਾ ਨੂੰ ਕਹਿੰਦੇ ਗਿਫਟ ਕਰ ਦਿੱਤਾ ਜੱਗੂ ਨੇ।
ਹੈਲੋ ਬੈਟਰੀ
ਜਿਹੜੇ ਜਿਹੜੇ ਕਹਿੰਦੇ ਵੀ ਜੱਗੂ ਦੀ ਸੋਚ ਵਧੀਆ, ਇੱਕ ਵਾਰੀ ਤਾੜੀਆਂ ਮਾਰ ਦਿਓ।
ਤਾੜੀਆਂ ਮਾਰ ਦਿਓ। ਸਗਨ ਸਾਊਂਡ ਜੀ, ਆ ਬੈਟਰੀ ਚੇਂਜ ਕਰ ਦਿਓ, ਮੈਚ ਬਹੁਤ ਤਕੜਾ ਮੇਰਾ ਵੀਰ, ਬੇਨਤੀ ਹੈ।
ਇੱਕ ਮੈਂ ਗੱਲ ਹੋਰ ਕਲੀਅਰ ਕਰਨੀ ਚਾਹੁੰਦਾ, ਮੈਂ ਜਦੋਂ ਰਸਤੇ 'ਚ ਆ ਰਿਹਾ ਸੀ ਮੋਟਰਸਾਈਕਲ ਤੇ ਔਰ ਇੱਕ ਬਾਪੂ ਮਿਲਿਆ, ਮੈਂ ਬਾਈ ਇਧਰਲੇ ਪਾਸੇ ਆ ਬੱਚੇ ਲਈ ਵੀ ਤਾੜੀਆਂ ਮਾਰ ਦਿਓ ਜੁਵੀ ਦੇ ਲਈ।
ਇੱਕ ਹੈਲੋ
ਜਿਹੜੇ ਜਿਹੜੇ ਕਹਿੰਦੇ ਵੀ ਜੁਵੀ ਵੀ ਆਉਣ ਵਾਲੇ ਸਮੇਂ ਦਾ ਸਾਡੀ ਖੇਡ ਕਬੱਡੀ ਦਾ ਦੂਸਰਾ ਰੈਂਬੋ ਕਹਿੰਦੇ ਬਣ ਜੇ ਮੇਰੇ ਪੰਜਾਬੀ ਨੂੰ।
ਇੱਕ ਲੈ ਵੀ ਇੱਕੋ ਹੀ ਮਿੰਟ ਲੈਣਾ ਰੈਂਬੋ। ਇੱਕ ਗੱਲ ਦੱਸੀ ਯਾਰਾ ਵੀ ਯੁਵਰਾਜ ਨੂੰ ਆਪਾਂ ਨੇ ਜਾਫੀ ਬਣਾਉਣਾ ਕਿ ਰੇਡਰ? ਹੈਂ ਹਾਕਮ ਵਾਲੀਆ ਕਹਿੰਦੇ ਦੀ ਮਰਜ਼ੀ ਹੈ, ਕੁਛ ਮਰਜ਼ੀ ਬਣ ਜੇ। ਇੱਕ ਤਾੜੀ ਜ਼ੋਰਦਾਰ ਮਾਰ ਦੋ ਮੇਰੇ ਪੰਜਾਬੀ ਵੀਰੋ।
ਲੈ ਵੀ ਭੂੰਦੜ ਵਾਲਾ ਤੇ ਸਮਾਂ ਤੈਅ ਕਰੂਗਾ, ਤਮਾ ਸਮਾਂ ਤੈਅ ਕਰੂ ਕਿ ਕਿੱਧਰ ਨੂੰ ਜਾਂਦੀਆਂ ਨੇ ਗੱਲਾਂ ਬਾਤਾਂ ਮੇਰੇ ਪੰਜਾਬੀ ਨੂੰ।
ਜਿਹੜੀ।
ਬਾਈ ਜੀ ਗਰਾਊਂਡ ਇੱਕ ਵਾਰੀ ਕਲੀਅਰ ਕਰ ਦਿਓ। ਗੁਰਦਾਸਪੁਰ।